ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਤਿਉਹਾਰਾਂ ਦੇ ਦਿਨ ਚੱਲਦੇ ਪਏ ਆ ਤੇ ਕੁਝ ਦਿਨਾਂ ਤੱਕ ਜਿਹੜਾ ਦੀਵਾਲੀ ਵੀ ਮਨਾਈ ਜਾਏਗੀ। ਪੰਜਾਬ ਦੇ ਵਿੱਚ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜੀ ਇਹ ਦੀਵਾਲੀ ਮਨਾਈ ਜਾਂਦੀ ਹੈ ਤੇ ਪੰਜਾਬ ਭਰ ਕੀ ਪੂਰੇ ਭਾਰਤ ਵਰਸ਼ ਦੇ ਵਿੱਚ ਦੀਵਾਲੀ ਨੂੰ ਜਿਹੜਾ ਆ ਬੜੇ ਹੀ ਸੋਹਣੇ ਤਰੀਕੇ ਨਾਲ ਮਨਾਇਆ ਜਾਂਦਾ ਆ। ਹਰ ਧਰਮ, ਹਰ ਵਰਗ ਦਾ ਬੰਦਾ ਜਿਹੜਾ ਦੀਵਾਲੀ ਵਾਲੇ ਦਿਨ ਬਹੁਤ ਜ਼ਿਆਦਾ ਖੁਸ਼ ਹੁੰਦਾ ਤੇ ਦੀਵਾਲੀ ਮਨਾ ਕੇ ਆਪਣੇ ਆਪ ਦਾ ਜਿਹੜਾ ਆ ਉਹ ਖੁਸ਼ੀ ਉਜਾਗਰ ਕਰਦਾ ਆ। ਬਹੁਤ ਸਾਰਾ ਵਧੀਆ ਖੁਸ਼ੀਆਂ ਦਾ ਇਹ ਤਿਉਹਾਰ ਦੀਵਾਲੀ ਜਿਹੜੀ ਕਿ ਬਹੁਤ ਜਲਦ ਜਿਹੜਾ ਆ ਆ ਰਹੀ ਹੈ। ਤੇ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਸ ਨੂੰ ਲੈ ਕੇ ਕਰੜੇ ਸੁਰੱਖਿਆ ਪ੍ਰਬੰਧਾਂ ਦੀ ਜਿਹੜੀ ਹੈ ਉਹ ਗੱਲ ਕੀਤੀ ਜਾ ਰਹੀ ਹੈ, ਜਿਹਦੇ 'ਚ ਖਾਸ ਕਰਕੇ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਹੋਣਾ ਨੇ ਦੱਸਿਆ ਕਿ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕੇ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਖਾਸ ਕਰਕੇ ਜਿਹੜਾ ਆ ਉਹ ਗਲਤ ਅਨਸਰਾਂ ਨੂੰ ਜਿਹੜਾ ਆ ਉਹ ਡਿਟੇਨ ਕੀਤਾ ਜਾ ਰਿਹਾ ਆ, ਉਹਨਾਂ ਨੂੰ ਫੜਿਆ ਜਾ ਰਿਹਾ ਆ ਤੇ ਇਹ ਗਲਤ ਅਨਸਰ ਜਾਂ ਕੋਈ ਵੀ ਸ਼ੱਕੀ ਹਾਲਾਤ ਵਾਹਨ ਮਿਲਦਾ ਹੈ ਤਾਂ ਉਹਦੀ ਜਿਹੜੀ ਚੈਕਿੰਗ ਕਰਨੀ ਜਿਹੜੀ ਹੈ ਲਾਜ਼ਮੀ ਬਣਦੀ ਪਈ ਹੈ, ਤਾਂ ਕਿ ਜਿਹੜਾ ਆ ਉਹ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਬਣੀ ਰਵੇ। ਤੁਹਾਨੂੰ ਦੱਸ ਦਈਏ ਕਿ ਸਤਨਾਮ ਸਿੰਘ ਹੋਣਾ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਮਾਪਿਓ ਵੀ ਸਾਡੇ ਕੋਲ ਪਹੁੰਚਦੇ ਨੇ ਤੇ ਕਹਿੰਦੇ ਨੇ ਕਿ ਸਾਡੇ ਬੱਚੇ ਸਾਡੀਆਂ ਗੱਲਾਂ ਨਹੀਂ ਮੰਨਦੇ, ਸਾਡੀ ਜਿਹੜਾ ਆ ਕਹਿਣੇ ਤੋਂ ਬਾਹਰ ਹੋ ਗਏ ਨੇ ਤੇ ਇਹਨਾਂ ਨੂੰ ਫੜ ਕੇ ਇਹਨਾਂ ਦਾ ਚਲਾਨ ਜ਼ਰੂਰ ਕਰੋ ਤਾਂ ਕਿ ਇਹ ਆਪਣੇ ਮੋਟਰਸਾਈਕਲਾਂ ਨੂੰ ਸੁਚੱਜੇ ਤਰੀਕੇ ਨਾਲ ਰੱਖ ਸਕਣ। ਇਹ ਗੱਲਬਾਤ ਉਦੋਂ ਨਿਕਲ ਕੇ ਸਾਹਮਣੇ ਆਈ ਜਦੋਂ ਸਾਡੇ ਪੱਤਰਕਾਰ ਸੰਜੀਵ ਬਾਵਾ ਨੇ ਸਤਨਾਮ ਸਿੰਘ ਹੋਣਾ ਨਾਲ ਗੱਲਬਾਤ ਕੀਤੀ ਬੁਲਟ ਦੇ ਪਟਾਕਿਆਂ ਦੇ ਉੱਤੇ, ਜਿਹੜੇ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਤੇ ਗਲੀਆਂ ਜਾਂ ਸੜਕਾਂ ਦੇ ਉੱਤੇ ਜ਼ੋਰ-ਜ਼ੋਰ ਨਾਲ ਪਟਾਕੇ ਮਾਰ ਕੇ ਲੋਕਾਂ ਨੂੰ ਹਤਾਸ਼ ਕਰਦੇ ਤੇ ਲੋਕਾਂ ਦਾ ਜਿਹੜਾ ਆ ਉਹ ਧਿਆਨ ਭਟਕਾਉਂਦੇ ਨੇ। ਉਹਨਾਂ ਲੋਕਾਂ ਦੇ ਵਾਸਤੇ ਜਦੋਂ ਗੱਲਬਾਤ ਕੀਤੀ ਗਈ ਤੇ ਇਸ ਗੱਲ ਦੇ ਉੱਤੇ ਸਤਨਾਮ ਸਿੰਘ ਹੋਣਾ ਨੇ ਕਿਹਾ ਆ ਕਿ ਇਹਨਾਂ ਗੱਲਾਂ ਨੂੰ ਲੈ ਕੇ ਅਸੀਂ ਲਗਾਤਾਰ ਉਹਨਾਂ ਬੁਲਟ ਮੋਟਰਸਾਈਕਲਾਂ ਨੂੰ ਡਿਟੇਨ ਕਰਕੇ ਫੜਦੇ ਹਾਂ ਤੇ ਨਾਲ ਦੀ ਨਾਲ ਜਿਹੜਾ ਆ ਉਹਨਾਂ ਨੂੰ ਚਲਾਨ ਕੱਟ ਕੇ ਜਿਹੜਾ ਆ ਉਹ ਬਣਦਾ ਜਿਹੜਾ ਉਹਨਾਂ ਦਾ ਖਾਮਿਆਜ਼ਾ ਉਹਨਾਂ ਨੂੰ ਪਾਇਆ ਜਾਂਦਾ ਆ। ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਇਸੇ ਚੀਜ਼ਾਂ ਨੂੰ ਲੈ ਕੇ ਲੋਕ ਜਿਹੜੇ ਆ ਬੱਚਿਆਂ ਦੇ ਪੇਰੈਂਟਸ ਵੀ ਕਾਫੀ ਦੁਖੀ ਨੇ। ਹਾਲਾਂਕਿ ਬਹੁਤ ਸਾਰੇ ਪੇਰੈਂਟਸ ਨੇ ਜਿਹੜਾ ਆ ਸਾਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਸਾਡੇ ਬੱਚੇ ਸਾਡੇ ਕਹਿਣੇ ਤੋਂ ਬਾਹਰ ਆ ਤੇ ਇਹਨਾਂ ਨੂੰ ਜਿਹੜਾ ਆ ਉਹ ਇਹਨਾਂ ਦੇ ਚਲਾਨ ਕੀਤੇ ਜਾਣ ਤੇ ਜਿਹੜਾ ਵੀ ਸਾਡੇ ਫਿਰ ਹੱਥੇ ਚੜਦਾ ਆ ਅਸੀਂ ਉਹਦਾ ਬਣਦਾ ਚਲਾਨ ਕਰਕੇ ਉਹਦੇ ਹੱਥ 'ਚ ਜ਼ਰੂਰ ਫੜਾਉਂਦੇ ਆ। ਨਾਲ ਦੀ ਨਾਲ ਉਹਨਾਂ ਨੇ ਕਿਹਾ ਆ ਕਿ ਪੂਰੇ ਗੁਰਦਾਸਪੁਰ ਦੇ ਵੱਖ-ਵੱਖ ਚੌਂਕਾਂ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਆਪਾਂ ਨਾਕੇ ਲਗਾ ਕੇ ਜਿਹੜਾ ਆ ਉਹ ਮਿਆਰੀ ਰੂਪ ਦੇ ਵਿੱਚ ਜਿਹੜਾ ਕਾਨੂੰਨ ਅਰਥ ਵਿਵਸਥਾ ਜਿਹੜੀ ਹੈ ਬਣਾਈ ਹੋਈ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਸਮੱਸਿਆ ਪੈਦਾ ਨਾ ਹੋਵੇ। ਨਾਲ ਦੀ ਨਾਲ ਉਹਨਾਂ ਨੇ ਦੀਵਾਲੀ ਦੇ ਉੱਤੇ ਜਿਹੜਾ ਆ ਸ਼ਹਿਰ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਤੇ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ, ਦੇਸ਼ ਵਾਸੀਆਂ ਨੂੰ ਵਧਾਈਆਂ ਦਿੰਦੇ ਹੋਏ ਇਹ ਵੀ ਕਿਹਾ ਕਿ ਆਪਣੀ ਦੀਵਾਲੀ ਵਧੀਆ ਤਰੀਕੇ ਨਾਲ ਮਨਾਓ ਤੇ ਪਟਾਕਿਆਂ ਤੋਂ ਦੂਰ ਰਹਿ ਕੇ ਜਿਹੜੀ ਇਹ ਗ੍ਰੀਨ ਦੀਵਾਲੀ ਮਨਾਓ। ਤੇ ਦੇਖਦੇ ਪਏ ਮੇਰੇ ਨਾਲ DPC Punjabi, ਕੀ ਕਹਿਣਾ ਚਾਹੋਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਣੇ ਰਹੋ DPC Punjabi ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ 'ਚ।
ਅਸੀਂ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਦਿੱਤਿਆ ਜੀ ਦੇ ਹੁਕਮ ਅਨੁਸਾਰ ਜਿਹੜੇ ਨਾਕੇ ਨੇ ਸਾਡੇ ਰੋਜ਼ ਦੀ ਤਰ੍ਹਾਂ ਹੀ ਲੱਗਦੇ ਨੇ, ਸਾਡੀ ਰੋਜ਼ ਹੀ ਦੀਵਾਲੀ ਰਹਿੰਦੀ ਹੈ। ਅਸੀਂ ਇਸ ਕਰਕੇ ਉਹ ਜਿਹੜਾ ਕੋਈ ਟ੍ਰੈਫਿਕ ਦੀ ਵਾਇਲੇਸ਼ਨ ਕਰਦਾ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰੀਦਾ। ਤਾਂ ਬਾਕੀ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਆਪਣੇ ਜ਼ਿਲ੍ਹੇ ਦੇ ਵਾਸੀਆਂ ਨੂੰ ਅਸੀਂ ਇਹੋ ਹੀ ਅਪੀਲ ਕਰਦੇ ਹਾਂ ਕਿ ਆਪਣੇ ਘਰਾਂ ਦੇ ਵਿੱਚ ਰਹਿ ਕੇ ਤੇ ਦੀਪਮਾਲਾ ਕਰੋ ਤੇ ਸੁੱਖੀ ਸਾਂਦੀ ਆਪਣਾ ਤਿਉਹਾਰ ਜਿਹੜਾ ਉਹ ਮਨਾਓ ਤੇ ਗ੍ਰੀਨ ਦੀਵਾਲੀ ਮਨਾਓ, ਪਟਾਕੇ ਜਿਹੜੇ ਆ ਉਹ ਨਾ ਚਲਾਓ।
ਸਰ, ਸ਼ਹਿਰ ਵਿੱਚ ਕਿੱਥੇ ਕਿੱਥੇ ਨਾਕੇ ਲਗਾਏ ਗਏ ਨੇ?
ਹਰੇਕ ਚੌਂਕ ਦੇ ਵਿੱਚ ਹੀ ਹੈ, ਹਰੇਕ ਚੌਂਕ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਜਾ ਕੇ ਵੇਖ ਲਓ, ਹਰੇਕ ਚੌਂਕ ਦੇ ਵਿੱਚ ਨਾਕੇ ਆ। ਸਾਡੇ ਦੀਨਾ ਨਗਰ ਵਿੱਚ ਸਾਡੇ ਟ੍ਰੈਫਿਕ ਦੇ ਨਾਕੇ ਆ, ਧਾਰੀਵਾਲ ਦੇ ਵਿੱਚ ਸਾਡੇ ਟ੍ਰੈਫਿਕ ਦਾ ਨਾਕਾ ਆ। ਹਰੇਕ ਸ਼ਹਿਰ ਦੇ ਵਿੱਚ ਕਸਬੇ ਜਿਹੜਾ ਆਪਣਾ ਹੈਗਾ, ਛੋਟੇ ਜਿਹੜੇ ਸ਼ਹਿਰ ਹੈਗੇ ਨੇ ਤੇ ਗੁਰਦਾਸਪੁਰ ਸ਼ਹਿਰ ਦੇ ਅੰਦਰ ਹਰੇਕ ਚੌਂਕ ਦੇ ਵਿੱਚ ਜਿਹੜੇ ਸਾਡੇ ਨਾਕੇ।
ਸਰ, ਅਸੀਂ ਦੇਖਿਆ ਹੈ ਪਿੱਛੇ ਜਿਹੇ ਤੁਹਾਡੀ ਵੀਡੀਓ ਵੀ ਬੜੀ ਵਾਇਰਲ ਹੋਈ ਹੈਗੀ ਸੀ ਕਿ ਹਾਂ ਵੀ ਕਿ ਤੁਸੀਂ ਜਿਹੜੇ ਬੁਲਟ ਚਲਾ ਰਹੇ ਆ, ਬੜੇ ਪਟਾਕੇ ਦਿੰਦੇ ਆ, ਉਹਨਾਂ ਨੂੰ ਸਖਤੀ ਨਾਲ ਜਿਹੜਾ ਹੈ ਬੌਂਡ ਵੀ ਕੀਤਾ, ਉਹਨਾਂ ਦੇ ਚਲਾਨ ਵੀ ਮੋਟੇ ਚਲਾਨ ਕੀਤੇ ਆ, ਤਾਂ ਜੋ ਅੱਗੇ ਤੋਂ ਉਹ ਇਹੋ ਜਿਹੇ ਪਟਾਕੇ ਵਾਲੇ ਨਾ ਕੰਮ ਕਰਨ ਬੁਲਟ ਵਾਲੇ। ਤੇ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਇਹਨਾਂ ਨੂੰ ਮੈਸੇਜ ਅਸੀਂ ਅਪੀਲ ਕਰੀਦਾ ਭਈ ਇਹ ਜਿਹੜਾ ਪਟਾਕਾ ਹੈ ਇਹ ਤੇ ਚੰਗੇ ਭਲੇ ਬੰਦੇ ਲਾਗੇ ਵੀ ਕਿਤੇ ਪਟਾਕਾ ਮਾਰ ਦੋ ਤੁਸੀਂ, ਉਹਨੂੰ ਅਟੈਕ ਆ ਜਾਊਗਾ। ਇਹ ਪਟਾਕੇ ਜਿਹੜੇ ਆ ਨਾ ਚਲਾਓ। ਕਈ ਮਾਂ ਪਿਓ ਨੇ ਵੀ ਸਾਨੂੰ ਅਪੀਲਾਂ ਕੀਤੀਆਂ ਨੇ ਕਿ ਸਾਡੇ ਬੱਚੇ ਜਿਹੜੇ ਸਾਡੇ ਆਖੇ ਨਹੀਂ ਲੱਗਦੇ, ਇਹਨਾਂ ਨੂੰ ਰੋਕ ਕੇ ਇਹਨਾਂ ਨੂੰ ਬਾਉਂਡ ਕਰੋ, ਇਹਨਾਂ ਦਾ ਚਲਾਨ ਕਰੋ। ਉਹ ਅਸੀਂ ਰੂਟੀਨ ਦੇ ਵਿੱਚ ਜਿਹੜਾ ਜਿਹੜਾ ਸਾਡੇ ਕਿਤੇ ਨਾਕੇ ਦੌਰਾਨ ਆ ਜਾਂਦਾ ਉਹਦਾ ਅਸੀਂ ਚਲਾਨ ਕਰੀਦਾ ਤੇ ਚਲਾਨ ਕਰਕੇ ਸਾਨੂੰ ਕੋਈ ਖੁਸ਼ੀ ਨਹੀਂ ਹੁੰਦੀ, ਪਰ ਇਹ ਲੋਕ ਹਟਦੇ ਨਹੀਂਗੇ, ਇਸ ਕਰਕੇ ਫਿਰ ਸਾਨੂੰ ਕਰਨੇ ਪੈਂਦਾ।
ਸਰ, ਜਿਹੜੇ ਲੇਡੀਜ਼ ਵਾਸਤੇ, ਉਹਨਾਂ ਵਾਸਤੇ ਕਿਹੜੇ ਕਿਹੜੇ?
ਲੇਡੀਜ਼ ਵਾਸਤੇ ਲੇਡੀ ਠੀਕ ਨੇ, ਆਪਣੀਆਂ ਸਕੂਟਰੀਆਂ ਤੇ ਜਾਂਦੀਆਂ ਨੇ ਤੇ ਬਹੁਤ ਘੱਟ ਵਾਇਲੇਸ਼ਨ ਕਰ ਜਿਹੜੇ ਲੇਡੀ ਹੈ ਕਰਦੇ ਆ। ਪਰ ਇਹਨਾਂ ਨੂੰ ਵੀ ਅਪੀਲ ਕਰਨੀ ਆ ਵੀ ਆਪਣਾ ਹੈਲਮਟ ਹੁਲਮਟ ਪਾ ਕੇ ਰੱਖੋ ਤੇ ਕਿਤੇ ਚਲੋ ਇਹਨਾਂ ਨੂੰ ਕਿਤੇ ਲੋੜ ਪਏ ਫੇਰ ਟ੍ਰਿਪਲ ਕਰਦੇ, ਨਹੀਂ ਤੇ ਵੈਸੇ ਦੋ ਸਵਾਰੀਆਂ ਹੀ ਹੁੰਦੀਆਂ।
ਇਹ ਸਨ ਸਾਡੇ ਨਾਲ ਟ੍ਰੈਫਿਕ ਇੰਚਾਰਜ ਗੁਰਦਾਸਪੁਰ ਸਤਨਾਮ ਜੀ। ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕਿਹਾ ਕਿ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰੋ ਅਤੇ ਦੀਵਾਲੀ ਜਿਹੜੀ ਹੈ ਉਹ ਬੜੀ ਹੀ ਸ਼ਾਂਤ ਤਰੀਕੇ ਨਾਲ ਮਨਾਓ। ਮੈਂ ਤੁਹਾਡਾ ਆਪਣਾ Sanjiv Bawa.